ਕੀ ਗੱਲ ਹੈ ਵੀ ਮਾਹੌਲ ਤਰਨ ਤਾਰਨ ਦਾ ਇੰਨਾ ਭਖਾ ਕੇ ਤੁਸੀਂ ਆਪ ਇੱਥੇ ਲੁਧਿਆਣੇ ਇਕੱਲੇ ਬੈਠੇ ਹੋ, ਕੀ ਗੱਲ? ਲੱਗ ਰਿਹਾ ਸੀ, ਮੈਂ ਕਿਹਾ ਦੇਖੀਏ ਟੰਡਨ ਸਾਹਿਬ ਦੇ ਦਫ਼ਤਰ ਜਾ ਕੇ ਮਾਹੌਲ ਕੁਝ ਠੰਡਾ ਠੰਡਾ ਲੱਗ ਰਿਹਾ ਕੋਈ, ਅੱਜ ਤੁਸੀਂ ਇਕੱਲੇ ਬੈਠੇ ਹੋ।
ਕਾਤਲ ਦੇ ਪਰਿਵਾਰ ਨੂੰ ਵੋਟ ਨਾ ਪਾਈ ਜਾਵੇ। ਮੈਂ ਲੁਧਿਆਣੇ ਸ਼ਹਿਰ ਦਾ ਰਹਿਣ ਵਾਲਾ, ਪਰ ਮੈਨੂੰ ਚਿੰਤਾ ਤਰਨਤਾਰਨ ਸ਼ਹਿਰ ਦੇ ਲੋਕਾਂ ਦੀ ਵੀ।
ਤਰਨ ਤਾਰਨ ਦੇ ਵਿੱਚ ਸ਼ਿਵ ਸੈਨਾ ਨੇ ਕੈਂਡੀਡੇਟ ਖੜਾ ਕੀਤਾ ਤੇ ਉਹਦਾ ਨਾਂ ਕੀ ਹੈ? ਉਹਨੂੰ ਵੋਟਾਂ ਕਿਹੜੇ ਬੰਦੇ ਨੂੰ ਉੱਥੇ ਵੋਟ ਪਾਈ ਜਾਵੇ?
ਨਾ ਹੀ ਉੱਥੇ ਕਿਸੇ ਸ਼ਿਵ ਸੈਨਾ ਨੇ ਉੱਥੇ ਆਪਣਾ ਕੈਂਡੀਡੇਟ ਉਤਾਰਿਆ।
ਨਹੀਂ, ਉੱਥੇ ਸ਼ਿਵ ਸੈਨਾ ਦਾ ਕੈਂਡੀਡੇਟ ਹੈ ਇੱਕ?
ਨਹੀਂ ਹੈਗਾ ਕੋਈ ਵੀ ਹੈਗਾ, ਤੁਸੀਂ ਕਾਗਜ਼ ਚੈੱਕ ਕਰ ਲਿਓ, ਕੋਈ ਵੀ ਕੈਂਡੀਡੇਟ ਨਹੀਂ ਹੈਗਾ।
ਨਹੀਂ, ਉੱਥੇ ਅਨਿਲ ਖੁਰਮੀ ਜੀ ਨੇ ਉਹਨਾਂ ਨੂੰ ਜਾਂ ਤਾਂ ਤੁਹਾਡੇ ਵੱਲੋਂ ਕੋਈ ਦਿੱਤਾ ਆਸ਼ਵਾਸਨ ਦਿੱਤਾ ਗਿਆ ਜਾਂ ਤੁਹਾਡੇ ਵੱਲੋਂ ਕੋਈ ਫਤਵਾ ਜਾਰੀ ਕੀਤਾ ਗਿਆ, ਕੌਣ ਨੇ ਉਹ?
ਨਹੀਂ ਨਹੀਂ ਨਹੀਂ, ਇਹ ਤਾਂ
ਨਹੀਂ, ਉਹ ਸ਼ਿਵ ਸੈਨਾ ਅਲੱਗ ਹੈ ਫਿਰ ਕੋਈ?
ਹੋ ਸਕਦਾ ਕਿਸੇ ਗਰੁੱਪ ਨੇ ਖੜਾ ਕੀਤਾ ਹੋਵੇ, ਪਰ ਮੈਨੂੰ ਨਹੀਂ ਲੱਗਦਾ
It means ਉਹ ਤੁਹਾਡੀ ਸ਼ਿਵ ਸੈਨਾ ਨਹੀਂ ਹੈ ਜਿਨ੍ਹਾਂ ਨੇ ਖੜਾ ਕੀਤਾ, ਜਾਂ ਤੁਹਾਡੀ ਸਪੋਰਟ ਨਹੀਂ ਉਹਨੂੰ, ਫਿਰ ਆਪਾਂ ਕਰਨ ਕੀ ਗਏ ਸੀ ਤਰਨ ਤਾਰਨ?
ਵੀ ਕਾਤਲ ਦਾ ਭਰਾ ਉੱਥੋਂ ਜਿੱਤ ਕੇ ਨਾ ਆਵੇ। ਚਾਹੇ ਉੱਥੇ ਆਮ ਆਦਮੀ ਪਾਰਟੀ ਸਰਕਾਰ ਜਿੱਤ ਕੇ ਆ ਜਾਏ, ਪਾਰਟੀ ਜਿੱਤ ਕੇ ਆ ਜਾਏ, ਚਾਹੇ ਕਾਂਗਰਸ ਜਿੱਤ ਕੇ ਆ ਜਾਏ, ਚਾਹੇ ਬੀਜੇਪੀ ਜਿੱਤ ਕੇ ਆ ਜਾਏ।
ਤੁਹਾਡੇ ਬਿਆਨਾਂ ਤੋਂ ਐਂ ਤਾਂ ਨਹੀਂ ਲੱਗ ਰਿਹਾ ਵੀ ਕਿਤੇ ਲੋਕ ਜਿਹੜੇ ਤਰਨ ਤਾਰਨ ਦੇ ਨੇ ਉਹ ਅਸਮੰਜਸ 'ਚ ਪੈ ਗਏ ਵੀ ਇਹ ਸ਼ਿਵ ਸੈਨਾ ਵਾਲੇ ਆਏ ਸੀ, ਉਹ ਕਹਿੰਦੇ ਜੀ ਆਹ ਬੰਦੇ ਨੂੰ ਵੋਟ ਨਾ ਪਾਓ, ਬਾਕੀ ਜਿਹਨੂੰ ਮਰਜ਼ੀ ਪਾ ਦਿਓ।
ਅਗਰ ਸੰਦੀਪ ਸਿੰਘ ਦਾ ਭਰਾ ਜਿੱਤਦਾ ਤਾਂ ਮਨਦੀਪ ਸਿੰਘ ਜਿੱਤਦਾ, ਤਾਂ ਉੱਥੇ ਦਾ ਯੂਥ ਦਾ ਆਈਡੀਅਲ ਕੀ ਹੋਊਗਾ? ਡੱਬ 'ਚ ਪਿਸਟਲ ਕੱਢੀ, ਕਿਸੇ ਵੀ ਆਮ ਬੰਦੇ ਦਾ ਕਤਲ ਕਰ ਦਿੱਤਾ, ਅੱਤਵਾਦ ਝੇਲਿਆ। ਤਰਨਤਾਰਨ ਸ਼ਹਿਰ ਦੇ ਲੋਕਾਂ ਨੇ ਬੜਾ ਉੱਥੇ ਅੱਤਵਾਦ ਝੇਲਿਆ। ਛੋਟੇ ਛੋਟੇ ਬੱਚੇ ਹੱਥਾਂ ਦੇ ਵਿੱਚ AK-47 ਲੈ ਕੇ ਮਾਸੂਮ ਲੋਕਾਂ ਦਾ ਕਤਲ ਕਰਦੇ ਸੀਗੇ, ਫਰੋਤੀਆਂ ਮੰਗਦੇ ਸੀਗੇ। ਲੋਕ ਨਹੀਂ ਚਾਹੁੰਦੇ ਵੀ ਸਾਡੇ ਸ਼ਹਿਰ ਦਾ ਕੋਈ ਨੇਤਰਤਵ ਕਿਸੇ ਕਾਤਲ ਪਰਿਵਾਰ ਦਾ ਵਿਅਕਤੀ ਕਰੇ। ਸਵਾਲ ਇੱਕੋ ਹੀ ਆ, ਫਿਰ ਮੈਂ ਫਿਰ ਕਹਿੰਦਾ ਵੀ ਪੰਜਾਬ ਦੇ ਹਾਲਾਤ ਦੇਖੋ ਕੀ ਬਣੇ ਫਿਰਦੇ ਨੇ, ਵੀ ਜਿਹਦਾ ਦਿਲ ਕਰਦਾ ਡੱਬ 'ਚ ਪਿਸਟਲ ਕੱਢਦਾ, ਬੰਦੇ ਦਾ ਕਤਲ ਕਰ ਦਿੰਦਾ। ਉਹਦੇ ਭਰਾ ਨੇ ਕੀ ਕੀਤਾ? ਸਰੇਆਮ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਧਰਨੇ ਤੇ ਬੈਠੇ ਸੁਧੀਰ ਸੂਰੀ ਦੇ ਉੱਤੇ ਗੋਲੀਆਂ ਮਾਰ ਕੇ ਜਾਨਲੇਵਾ ਹਮਲਾ ਕੀਤਾ, ਉਹਦਾ ਕਤਲ ਕੀਤਾ। ਉਹ ਕਿਹੜਾ ਅੰਦਰ ਬਹਿ ਕੇ ਸੁਧਰ ਗਿਆ? ਅੰਦਰ ਬਹਿ ਕੇ ਸੁਧਰਿਆ ਤਾਂ ਨਹੀਂ ਨਾ ਉਹ। ਫਿਰ ਉਹਨੇ ਅੰਦਰ ਜਾ ਕੇ ਜੇਲ੍ਹ 'ਚ ਬਹਿ ਕੇ ਸੂਬਾ ਸਿੰਘ, ਇੰਸਪੈਕਟਰ ਸੂਬਾ ਸਿੰਘ ਦਾ ਕਤਲ ਕਰ ਦਿੱਤਾ। ਤੁਸੀਂ ਇਹ ਸਮਝੋ ਨਾ ਉਸ ਪਰਿਵਾਰ ਦੀ ਸੋਚ ਕੀ ਹੈ। ਬੰਦਾ ਕਵੇ ਗਲਤੀ ਨਾਲ ਜੋਸ਼ 'ਚ ਆ ਕੇ ਇੱਕ ਵਿਅਕਤੀ ਦਾ ਕਤਲ ਕਰਤਾ, ਬੰਦੇ ਨੇ ਗਲਤੀ ਕਰ ਲਈ, ਦੁਬਾਰਾ ਫਿਰ ਉਹ ਜੇਲ੍ਹ 'ਚ ਬਹਿ ਕੇ ਕਤਲ ਕਰ ਰਿਹਾ, ਦਾ ਮਤਲਬ ਉਹਦੀ ਮੈਂਟੈਲਿਟੀ ਕੀ ਹੋਗੀ? ਉਹਦਾ ਭਰਾ ਵੀ ਕਿਹੜਾ ਉਹਦੀ ਨਿੰਦਾ ਕਰ ਰਿਹਾ ਆਪਣੇ ਭਰਾ ਦੀ, ਸੰਦੀਪ ਸਿੰਘ ਦੀ? ਨਹੀਂ, ਉਹ ਤਾਂ ਸਾਥ ਦੇ ਰਿਹਾ, ਕਹਿੰਦਾ ਜੋ ਮੇਰੇ ਭਰਾ ਨੇ ਕੀਤਾ ਬਿਲਕੁਲ ਠੀਕ ਕੀਤਾ। ਉਹ ਤਾਂ ਆਪਣੇ ਭਰਾ ਨੂੰ ਕੌਮ ਦਾ ਹੀਰੋ ਕਹਿੰਦਾ ਪਿਆ।
ਥੋੜ੍ਹੀ ਦੇਰ ਪਹਿਲਾਂ ਵੀ ਤੁਸੀਂ ਗੱਲ ਕੀਤੀ ਸੂਬਾ ਸਿੰਘ ਨੂੰ ਲੈ ਕੇ, ਮੀਡੀਆ ਦੇ ਉੱਤੇ ਵੀਡੀਓ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਤੁਹਾਡੇ ਵੱਲੋਂ ਗੱਲਾਂ ਕੀਤੀਆਂ ਵੀ ਅਸੀਂ ਉਹਦਾ ਸੰਸਕਾਰ ਵੀ ਕਰਾਂਗੇ ਜਾਂ ਉਹਨੂੰ ਸ਼ਰਧਾਂਜਲੀ ਸਭਾ ਵੀ ਉਹਦੇ ਲਈ ਅਰੇਂਜ ਕਰਾਂਗੇ, ਪਰ ਹੋਇਆ ਕੁਝ ਵੀ ਨਹੀਂ, ਸਭ ਕੁਝ ਹੋ ਗਿਆ।
ਸੰਸਕਾਰ ਕਰਾਂਗੇ।
ਸ਼ਿਵ ਸੈਨਾ ਨੇ ਫਿਰ ਉੱਥੇ ਬੈਕਫੁੱਟ 'ਤੇ ਆ ਗਈ।
ਦੇਖੋ, ਅਸੀਂ ਸੰਗਰੂਰ ਦੇ ਵਿੱਚ ਵੀ ਸ਼ਰਧਾਂਜਲੀ ਸਭਾ ਕਰਨ ਜਾ ਰਹੇ ਹਾਂ, ਪਟਿਆਲੇ ਵਿੱਚ ਵੀ ਕਰਨ ਜਾ ਰਹੇ ਸ਼ਰਧਾਂਜਲੀ ਸਭਾ, ਅੰਮ੍ਰਿਤਸਰ 'ਚ ਵੀ ਕਰਨ ਜਾ ਰਹੇ ਹਾਂ, ਲੁਧਿਆਣੇ ਸ਼ਹਿਰ 'ਚ ਵੀ ਉਹਨਾਂ ਦੀ ਸ਼ਰਧਾਂਜਲੀ ਸਭਾ ਕਰਨ ਜਾ ਰਹੇ ਹਾਂ। ਉਹਦਾ ਪਰਿਵਾਰ
ਇਹ ਕਿਤੇ ਰਾਜਨੀਤਿਕ ਸਟੰਟ ਤਾਂ ਨਹੀਂ ਵੀ ਹਾਈਲਾਈਟ ਰਹਿਣਾ, ਖਬਰਾਂ 'ਚ ਰਹਿਣਾ ਵੀ ਇੱਦਾਂ ਦਾ ਬਿਆਨ ਦੇ ਦਿਓ ਵੀ ਸ਼ਿਵ ਸੈਨਾ?
ਪੱਤਰਕਾਰ ਸਾਹਿਬ, ਸੋਸ਼ਲ ਮੀਡੀਆ ਤੇ ਕੱਟੜਵਾਦੀਆਂ ਦੁਆਰਾ ਬੜੀਆਂ ਥ੍ਰੈਟਸ ਦਿੱਤੀਆਂ ਜਾ ਰਹੀਆਂ ਸੀ, ਵੜ ਕੇ ਦਿਖਾਓ ਤਰਨਤਾਰਨ ਸ਼ਹਿਰ ਦੇ ਵਿੱਚ, ਤੁਸੀਂ ਆ ਕੇ ਦਿਖਾਓ, ਤੁਹਾਨੂੰ ਵਾਪਸ ਨਹੀਂ ਜਾਣ ਦੇਣਾ। ਤਾਂ ਹਿੰਦੂ ਜਾਗੋ ਕੋਰ ਕਮੇਟੀ ਦੁਆਰਾ ਉਹਨਾਂ ਦਾ ਚੈਲੰਜ ਕਬੂਲ ਕਰਦੇ ਹੋਏ ਉੱਥੇ ਹਿੰਦੂ ਪੰਚਾਇਤ ਕੀਤੀ ਕਿ ਨਹੀਂ ਕੀਤੀ? ਕੀਤੀ ਨਾ। ਸੂਬਾ ਸਿੰਘ ਜੀ ਦਾ ਅਸੀਂ ਜੇਕਰ ਕਿਹਾ ਵੈ ਸ਼ਰਧਾਂਜਲੀ ਸਭਾ ਅਸੀਂ ਕਰਨੀ ਹੈ ਤਾਂ ਕਰਨੀ ਹੈ, ਬਿਲਕੁਲ ਕਰਨੀ ਹੈ। ਜਲਦੀ ਡੇਟ ਅਨਾਉਂਸ ਕਰ ਦਿੱਤੀ ਜਾਏਗੀ। ਇਹ ਸਾਰੀ ਟੀਮਾਂ ਲੱਗੀਆਂ ਹੋਈਆਂ ਨੇ, ਕਿਤੇ ਗਲਤੀ ਦੇ ਨਾਲ ਵੀ ਸੰਦੀਪ ਦਾ ਭਰਾ ਮਨਦੀਪ ਨਾ ਜਿੱਤ ਜਾਵੇ। ਅਸੀਂ ਉੱਥੇ ਭਰਾਵਾਂ ਨੂੰ ਅਵੇਅਰ ਕਰ ਰਹੇ ਹਾਂ, ਉਸ ਤੋਂ ਬਾਅਦ ਡੇਟ ਨਾਲ ਹੀ ਅਨਾਉਂਸ ਕਰ ਦਿੱਤੀ।
ਤਰਨ ਤਾਰਨ ਦੇ ਲੋਕ ਤੁਹਾਡੀ ਗੱਲ ਨੂੰ ਜਿਹੜਾ ਸੀਰੀਅਸਲੀ ਲੈਣਗੇ?
ਮਨਦੀਪ ਸਿੰਘ ਦੀ ਜ਼ਮਾਨਤ ਜ਼ਬਤ ਹੋ ਗਈ।
ਨਹੀਂ, ਤੁਹਾਡੀ ਗੱਲ ਨੂੰ ਸੀਰੀਅਸਲੀ ਲੈਣਗੇ?
ਮੈਂ ਹੀ ਕਹਿ ਰਿਹਾ, ਮਨਦੀਪ ਸਿੰਘ ਦੀ ਜ਼ਮਾਨਤ ਜ਼ਬਤ ਹੋਊਗੀ।
ਲੁਧਿਆਣੇ ਮੌਜੂਦ ਹਾਂ, ਸ਼ਿਵ ਸੈਨਾ ਦੇ ਆਫਿਸ ਦੇ ਵਿੱਚ ਆਏ ਹਾਂ ਵੀ ਦੇਖਦੇ ਹਾਂ ਵੀ ਕੀ ਮਾਹੌਲ ਹੈ ਇੱਥੇ। ਮਾਹੌਲ ਜਿਹੜਾ ਹੈ ਕੋਈ ਜ਼ਿਆਦਾ ਭੀੜ ਭਾੜ ਵਾਲਾ ਨਹੀਂ ਲੱਗ ਰਿਹਾ, ਕਿਉਂਕਿ ਦੇਖਦੇ ਹਾਂ ਵੀ ਅੰਦਰ ਕੀ ਮਾਹੌਲ ਚੱਲ ਰਿਹਾ। ਅੰਦਰ ਕੈਮਰਾਮੈਨ ਨੂੰ ਕਹੂੰਗਾ ਵੀ ਆਏ। ਹਾਂਜੀ ਟੰਡਨ ਸਾਹਿਬ, ਜੈ ਸ਼੍ਰੀ ਰਾਮ ਜੀ, ਕੀ ਹਾਲ ਹੈ ਜੀ?
ਕੀ ਹਾਲ ਹੈ, ਠੀਕ ਹੋ? ਜੈ ਸ਼੍ਰੀ ਰਾਮ। ਕੀ ਹਾਲ, ਠੀਕ ਹੋ?
ਬਸ ਟੰਡਨ ਸਾਹਿਬ, ਕੀ ਗੱਲ ਹੈ ਵੀ ਮਾਹੌਲ ਤਰਨ ਤਾਰਨ ਦਾ ਇੰਨਾ ਭਖਾ ਕੇ ਤੁਸੀਂ ਆਪ ਇੱਥੇ ਲੁਧਿਆਣੇ ਇਕੱਲੇ ਬੈਠੇ ਹੋ, ਕੀ ਗੱਲ?
ਹੁਕਮ। ਟੀਮਾਂ ਬੈਠੀਆਂ ਜ਼ਿਲ੍ਹਾ ਤਰਨਤਾਰਨ ਸ਼ਹਿਰ ਦੇ ਵਿੱਚ। ਹੁਣ ਤਾਂ ਹਿੰਦੂ ਪੰਚਾਇਤ ਕਰਕੇ ਆਏ ਆ ਜੇ 2 ਨਵੰਬਰ ਨੂੰ। ਦੇਖੋ ਅੱਗੇ ਅੱਗੇ ਰੰਗ ਕੀ ਹੁੰਦੇ ਆ।
ਨਹੀਂ, ਹੁਣ ਉੱਥੇ ਫ੍ਰੀ ਹੋ ਕੇ ਹੁਣ ਇੱਥੇ ਆ ਗਏ ਤੁਸੀਂ, ਉੱਥੇ ਮਾਹੌਲ ਗਰਮ ਕਰਕੇ ਇੱਥੇ ਆ ਗਏ।
ਬਹਿ ਤਾਂ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਨਹੀਂ, ਬਹਿ ਬਹਿ ਕੇ ਤਾਂ ਗੱਲ ਕਰਾਂਗੇ ਹੀ ਅਸੀਂ।
ਹੁਕਮ।
ਇਹ ਹੁਕਮ ਨਹੀਂ ਲੰਘ ਰਿਹਾ ਸੀ, ਮੈਂ ਕਿਹਾ ਦੇਖੀਏ ਟੰਡਨ ਸਾਹਿਬ ਦੇ ਦਫ਼ਤਰ ਜਾ ਕੇ ਮਾਹੌਲ ਕੁਝ ਠੰਡਾ ਠੰਡਾ ਲੱਗ ਰਿਹਾ ਕੋਈ, ਅੱਜ ਤੁਸੀਂ ਇਕੱਲੇ ਬੈਠੇ ਹੋ।
2 ਤਰੀਕ ਨੂੰ ਹਿੰਦੂ ਜਾਗੋ ਕੋਰ ਕਮੇਟੀ ਤਰਨਤਾਰਨ ਸ਼ਹਿਰ ਦੇ ਵਿੱਚ ਹਿੰਦੂ ਪੰਚਾਇਤ ਕਰਕੇ ਆਈ ਹੈ ਤੇ ਉਸ ਤੋਂ ਬਾਅਦ ਅਸੀਂ ਆਪਣੀ ਟੀਮਾਂ ਵੀ ਲਗਾਈਆਂ ਨੇ ਵੀ ਜਿਹੜੇ ਜਿਨ੍ਹਾਂ ਜਿਨ੍ਹਾਂ ਦੇ ਉੱਥੇ ਰਿਸ਼ਤੇਦਾਰ, ਦੋਸਤ, ਮਿੱਤਰ, ਵਪਾਰੀ ਵਰਗ ਰਹਿੰਦੇ ਨੇ, ਉਹ ਲੋਕਾਂ ਨੂੰ ਅਵੇਅਰ ਕਰਨਗੇ ਵੀ ਇੱਕ ਕਾਤਲ ਦੇ ਪਰਿਵਾਰ ਨੂੰ ਵੋਟ ਨਾ ਪਾਈ ਜਾਵੇ। ਮੈਂ ਲੁਧਿਆਣੇ ਸ਼ਹਿਰ ਦਾ ਰਹਿਣ ਵਾਲਾ, ਪਰ ਮੈਨੂੰ ਚਿੰਤਾ ਤਰਨਤਾਰਨ ਸ਼ਹਿਰ ਦੇ ਲੋਕਾਂ ਦੀ ਵੀ ਤਰਨਤਾਰਨ ਸ਼ਹਿਰ ਦਾ ਨੇਤਰਤਵ ਕੌਣ ਕਰੇਗਾ, ਆਮ ਆਦਮੀ ਕਰੇਗਾ ਜਾਂ ਕਾਤਲ ਦਾ ਭਰਾ ਕਰੇਗਾ?
ਨਹੀਂ, ਕੈਂਡੀਡੇਟ ਖੜਾ ਕੀਤਾ ਤੁਸੀਂ, ਲੋਕਾਂ 'ਚ ਬੜੀ ਆਸਥਾ ਤੁਹਾਡੇ ਲੈ ਕੇ ਹੈਗੀ ਵੀ ਸ਼ਿਵ ਸੈਨਾ ਦੇ ਕੋਈ ਬੰਦੇ ਹੈਗੇ ਤਾਂ ਰਜੀਵ ਟੰਡਨ ਦਾ ਗਰੁੱਪ ਹੈ ਜਾਂ ਹੋਰ ਕਈ ਗਰੁੱਪ ਨੇ। ਲੋਕ ਇਹ ਸਮਝਦੇ ਨੇ ਵੀ ਤਰਨ ਤਾਰਨ ਦੇ ਵਿੱਚ ਸ਼ਿਵ ਸੈਨਾ ਨੇ ਕੈਂਡੀਡੇਟ ਖੜਾ ਕੀਤਾ ਤੇ ਉਹਦਾ ਨਾਂ ਕੀ ਹੈ, ਉਹਨੂੰ ਵੋਟਾਂ ਕਿਹੜੇ ਬੰਦੇ ਨੂੰ ਉੱਥੇ ਵੋਟ ਪਾਈ ਜਾਵੇ?
ਨਹੀਂ ਨਹੀਂ, ਪਹਿਲੀ ਗੱਲ ਤਾਂ ਮੈਂ ਆਪਣੀ ਅਗਰ ਗੱਲ ਕਰਾਂ, ਮੈਂ ਗਣਿਤ ਜ਼ਰੂਰ ਦੇਖਾਂਗਾ। ਜਿਸ ਇਲਾਕੇ 'ਚ ਵੀ ਤੁਸੀਂ ਵੋਟ ਕਿਸੇ ਨੂੰ ਕੈਂਡੀਡੇਟ ਖੜਾ ਕਰੋਗੇ, ਉੱਥੇ ਦਾ ਗਣਿਤ ਜ਼ਰੂਰ ਦੇਖੋਗੇ। ਜਿਹੜੀ ਤਰਨਤਾਰਨ ਸ਼ਹਿਰ ਦੀ ਸੀਟ ਆ, ਸਿੱਖ ਬਹੁਲ ਇਲਾਕਾ ਵਾ, ਉੱਥੇ ਹਿੰਦੂਆਂ ਦੀ ਆਬਾਦੀ 23% ਤੋਂ ਵੀ ਘੱਟ ਆਬਾਦੀ ਹੈ ਸਾਡੇ ਲੋਕਾਂ ਦੀ, ਤੇ ਵੋਟ ਪਰਸੈਂਟ ਵੀ ਦੇਖਾਂਗਾ ਨਾ ਮੈਂ ਬੰਦਾ ਖੜਨ ਤੋਂ ਪਹਿਲਾਂ। ਨਾ ਹੀ ਉੱਥੇ ਕਿਸੇ ਸ਼ਿਵ ਸੈਨਾ ਨੇ ਉੱਥੇ ਆਪਣਾ ਕੈਂਡੀਡੇਟ ਉਤਾਰਿਆ।
ਅੱਛਾ, ਨਹੀਂ ਉੱਥੇ ਸ਼ਿਵ ਸੈਨਾ ਦਾ ਕੈਂਡੀਡੇਟ ਹੈ ਇੱਕ?
ਨਹੀਂ ਹੈਗਾ ਕੋਈ ਵੀ ਹੈ, ਤੁਸੀਂ ਕਾਗਜ਼ ਚੈੱਕ ਕਰ ਲਿਓ, ਕੋਈ ਵੀ ਕੈਂਡੀਡੇਟ ਨਹੀਂ ਹੈਗਾ।
ਨਹੀਂ, ਉੱਥੇ ਅਨਿਲ ਖੁਰਮੀ ਜੀ ਨੇ ਉਹਨਾਂ ਨੂੰ ਜਾਂ ਤਾਂ ਤੁਹਾਡੇ ਵੱਲੋਂ ਕੋਈ ਦਿੱਤਾ ਆਸ਼ਵਾਸਨ ਦਿੱਤਾ ਗਿਆ ਜਾਂ ਤੁਹਾਡੇ ਵੱਲੋਂ ਕੋਈ ਫਤਵਾ ਜਾਰੀ ਕੀਤਾ ਗਿਆ, ਕੌਣ ਨੇ ਉਹ?
ਨਹੀਂ ਨਹੀਂ ਨਹੀਂ, ਇੱਦਾਂ ਐਸਾ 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 ਕੁਝ ਵੀ ਨਹੀਂ ਹੈ ਸਾਡੇ ਵੱਲੋਂ, ਕੋਈ ਕੁਝ ਨਹੀਂ ਕਿਸੇ ਵੱਲੋਂ ਵੀ।
ਕੋਈ ਉੱਥੇ ਕੈਂਡੀਡੇਟ ਹੈ ਕੋਈ? ਨਹੀਂ, ਉਹ ਸ਼ਿਵ ਸੈਨਾ ਅਲੱਗ ਹੈ ਫਿਰ ਕੋਈ?
ਹੋ ਸਕਦਾ ਕਿਸੇ ਗਰੁੱਪ ਨੇ ਖੜਾ ਕੀਤਾ ਹੋਵੇ, ਪਰ ਮੈਨੂੰ ਨਹੀਂ ਲੱਗਦਾ ਕਿਸੇ ਵੀ ਸ਼ਿਵ ਸੈਨਾ ਦਾ ਕੈਂਡੀਡੇਟ ਉੱਥੇ ਖੜਾ ਕੀਤਾ ਹੋਇਆ ਕਿਸੇ।
ਨਹੀਂ, ਹੁਣ ਤੁਸੀਂ ਭਗਵਾ ਤੁਸੀਂ ਵੀ ਗਲੇ ਦੇ ਵਿੱਚ ਪਾਇਆ ਹੈ, ਹਰ ਸ਼ਿਵ ਸੈਨਾ ਵਾਲਾ ਦਾ ਹੁੰਦਾ ਵੀ ਭਗਵਾ ਜਿਹੜਾ ਲੈ ਕੇ ਚੱਲੇ ਨਾਲ। ਜੇ ਉੱਥੇ ਕਿਸੇ ਸ਼ਿਵ ਸੈਨਾ ਨੇ ਖੜਾ ਕੀਤਾ ਹੈ ਤੇ it means ਉਹ ਤੁਹਾਡੀ ਸ਼ਿਵ ਸੈਨਾ ਨਹੀਂ ਹੈ ਜਿਨ੍ਹਾਂ ਨੇ ਖੜਾ ਕੀਤਾ, ਜਾਂ ਤੁਹਾਡੀ ਸਪੋਰਟ ਨਹੀਂ ਉਹਨੂੰ, ਫਿਰ ਆਪਾਂ ਕਰਨ ਕੀ ਗਏ ਸੀ ਤਰਨ ਤਾਰਨ? ਵੀ ਜੇ ਲੋਕਾਂ ਨੂੰ ਤੁਸੀਂ ਇੱਕ ਪਾਸੋਂ ਤੁਸੀਂ ਕਹਿੰਦੇ ਹੋ ਵੀ ਸਿੱਖੀਜ਼ਮ ਨਾਲ ਜ਼ਿਆਦਾ ਉੱਥੇ ਹੈਵੀ ਹੈ, ਵੋਟਰ ਉੱਥੇ ਜ਼ਿਆਦਾ ਹੈਵੀ ਨੇ, ਫਿਰ ਤੁਹਾਡਾ ਉੱਥੇ ਕੀ ਮਕਸਦ ਆ ਤਰਨ ਤਾਰਨ ਜਾ ਕੇ?
ਮੇਰੀ ਗੱਲ, ਮੈਂ ਇੱਕ ਗੱਲ ਸਮਝਦਾ। ਬਿਲਕੁਲ
ਲੋਕ ਤੁਹਾਡੀ ਗੱਲ ਸੁਣਨ ਵਾਲੇ ਹੈਗੇ ਉੱਥੇ ਜਿਨ੍ਹਾਂ ਨੂੰ ਸੁਣਾਉਣ ਗਏ ਤੁਸੀਂ?
ਬਿਲਕੁਲ ਬਿਲਕੁਲ। ਹਿੰਦੂ ਸਮਾਜ, ਤਰਨਤਾਰਨ ਸ਼ਹਿਰ ਦੇ ਵਿੱਚ ਹਿੰਦੂ ਸਮਾਜ ਦੀ ਆਬਾਦੀ 23% ਤੋਂ ਦੇ ਲਗਭਗ ਹੈਗੀ ਹੈ। ਮੈਂ ਤਾਂ ਆਪਣੇ ਸਮਾਜ ਨੂੰ ਅਵੇਅਰ ਕਰਨ ਆਇਆ ਵੀ ਆਪਣਾ ਵੋਟ ਬੈਂਕ ਨਾ ਵੰਡ ਦਿਓ, ਕਿਤੇ ਗਲਤੀ ਨਾਲ ਵੀ ਆਪਣੇ ਵੋਟ ਬੈਂਕ ਨੂੰ ਵੰਡ ਨਾ ਦਿਓ, ਅਲੱਗ-ਅਲੱਗ ਪਾਰਟੀਆਂ 'ਚ ਪਾ ਕੇ ਨਾ ਦਿਓ, ਵੀ ਆਪਣਾ ਵੋਟ ਬੈਂਕ ਇਕੱਠਾ ਕਰਕੇ ਕਿਸੇ ਵੀ ਇੱਕ ਪਾਰਟੀ ਦੇ ਵਿਅਕਤੀ ਨੂੰ ਜਿਤਾ ਦਿਓ। ਪਰ ਕਿਤੇ ਨਾ ਕਿਤੇ ਕਿਤੇ ਗਲਤੀ ਦੇ ਨਾਲ ਵੀ ਅਗਰ ਤੁਸੀਂ ਵੋਟਾਂ ਆਪਣੀਆਂ ਵੰਡ ਕੇ ਪਾਤੀਆਂ, ਕਿਤੇ ਤੁਹਾਡੀ ਗਲਤੀ ਦਾ ਖਮਿਆਜਾ ਕਿਤੇ ਪੂਰੇ ਪੰਜਾਬ ਨੂੰ ਨਾ ਭੁਗਤਣਾ ਪਵੇ, ਕਿਤੇ ਉਹਦਾ ਫਾਇਦਾ ਕਾਤਲ ਸੰਦੀਪ ਸਿੰਘ ਦੇ ਭਰਾ ਮਨਦੀਪ ਸਿੰਘ ਨੂੰ ਨਾ ਮਿਲ ਜੇ। ਅਸੀਂ ਤਾਂ ਇਹ ਅਵੇਅਰ ਕਰਕੇ ਆਏ ਹਾਂ, ਇਹ ਚਰਚਾ ਕਰਕੇ ਆਏ ਹਾਂ ਤਰਨ ਸ਼ਹਿਰ ਦੇ ਲੋਕਾਂ ਦੇ ਨਾਲ।
ਨਹੀਂ, ਤੁਹਾਡਾ ਸਿੱਧਾ ਸਿੱਧਾ ਟਾਰਗੇਟ ਹੈ, ਤੁਸੀਂ ਮਨਦੀਪ ਸਿੰਘ ਦਾ ਨਾਂ ਲਿੱਤਾ ਜਿਹੜੇ ਇਲੈਕਸ਼ਨ 'ਚ ਖੜ੍ਹੇ ਉੱਥੇ, ਜੇ ਉਹਨਾਂ ਨੂੰ ਵੋਟ ਨਹੀਂ ਪਾਣੀ ਤਾਂ ਕਿਹਨੂੰ ਪਾਣੀ ਹੈ? ਕੋਈ ਮਨ ਬਣਾਇਆ ਤੁਸੀਂ ਜਾਂ ਆਪਾਂ ਨੂੰ ਲੋਕਾਂ ਨੂੰ ਕੋਈ ਮੈਸੇਜ ਲੱਗਿਆ ਕਿਹੜੇ ਬੰਦੇ ਨੂੰ ਜਿਤਾਉਣਾ ਉੱਥੇ?
ਮੈਂ ਕੀ ਕਿਹਾ ਵਾ ਵੀ ਮੈਂ ਲੁਧਿਆਣਾ ਸ਼ਹਿਰ ਦਾ ਰਹਿਣ ਵਾਲਾ, ਮੈਨੂੰ ਚਿੰਤਾ ਤਰਨਤਾਰਨ ਸ਼ਹਿਰ ਦੇ ਲੋਕਾਂ ਦੀ ਹੈ ਵੀ ਕਾਤਲ ਦਾ ਭਰਾ ਉੱਥੋਂ ਜਿੱਤ ਕੇ ਨਾ ਆਵੇ, ਚਾਹੇ ਉੱਥੇ ਆਮ ਆਦਮੀ ਪਾਰਟੀ ਸਰਕਾਰ ਜਿੱਤ ਕੇ ਆ ਜਾਏ, ਪਾਰਟੀ ਜਿੱਤ ਕੇ ਆ ਜਾਏ, ਚਾਹੇ ਕਾਂਗਰਸ ਜਿੱਤ ਕੇ ਆ ਜਾਏ, ਚਾਹੇ ਬੀਜੇਪੀ ਜਿੱਤ ਕੇ ਆ ਜਾਏ।
ਨਹੀਂ, ਦੋਹਰੀ ਨੀਤੀ ਨਾ ਨਾ ਕਰੋ।
ਨਹੀਂ ਥੋੜੀ
ਜੇ ਇੱਕ ਬੰਦੇ ਨੂੰ ਜਿਤਾਉਣਾ ਚਾਹੋਗੇ ਤਾਂ ਉਹਨੂੰ ਅੱਗੇ ਤਾਂ ਪ੍ਰੈਫਰ ਤਾਂ ਕਰੋਗੇ ਹੀ, ਲੋਕਾਂ ਤੱਕ ਤਾਂ ਉਹਦੀ ਪਹੁੰਚ ਕਰਾਓਗੇ ਹੀ।
ਅਸੀਂ ਜਿਹੜੀ ਚਰਚਾ ਕੀਤੀ ਲੋਕਾਂ ਦੇ ਨਾਲ, ਇਹੀ ਚਰਚਾ ਕੀਤੀ ਹੈ ਵੀ ਆਪਣਾ ਵੋਟ ਬੈਂਕ ਇੱਕ ਜਗ੍ਹਾ ਭੁਗਤਾ ਦਿਓ, ਵੀ ਤੁਹਾਨੂੰ ਲੱਗਣ ਵਾਲਾ ਹੋਵੇ ਵੀ ਇਸ ਵਿਅਕਤੀ ਦੇ ਨਾਲ ਕੰਪੀਟੀਸ਼ਨ ਹੈ, ਅਗਰ ਅਸੀਂ ਇਸ ਵਿਅਕਤੀ ਨੂੰ ਵੋਟ ਪਾ ਕੇ ਜਿਤਾਉਂਦੇ ਹਾਂ ਤਾਂ ਮਨਦੀਪ ਸਿੰਘ ਹਾਰਦਾ, ਤਾਂ ਉਸ ਵਿਅਕਤੀ ਦੇ ਉਸ ਪਾਰਟੀ ਦੇ ਕੈਂਡੀਡੇਟ ਨੂੰ ਵੋਟ ਪਾ ਕੇ ਜਿਤਾ ਦਿੱਤਾ ਜਾਵੇ।
ਨਹੀਂ, ਇਹ ਤੁਹਾਡੇ ਬਿਆਨਾਂ ਤੋਂ ਐਂ ਤਾਂ ਨਹੀਂ ਲੱਗ ਰਿਹਾ ਵੀ ਕਿਤੇ ਲੋਕ ਜਿਹੜੇ ਤਰਨ ਤਾਰਨ ਦੇ ਨੇ ਉਹ ਅਸਮੰਜਸ 'ਚ ਪੈ ਗਏ ਵੀ ਇਹ ਸ਼ਿਵ ਸੈਨਾ ਵਾਲੇ ਆਏ ਸੀ, ਉਹ ਕਹਿੰਦੇ ਜੀ ਆਹ ਬੰਦੇ ਨੂੰ ਵੋਟ ਨਾ ਪਾਓ, ਬਾਕੀ ਜਿਹਨੂੰ ਮਰਜ਼ੀ ਪਾ ਦਿਓ। ਇਹ ਤਾਂ ਫਿਰ ਵੋਟ ਬੈਂਕ ਡਿਵਾਈਡ ਹੋ ਗਈ ਤੁਹਾਡੀ।
ਬਿਲਕੁਲ ਨਹੀਂ, ਮੈਂ ਡਿਵਾਈਡ ਦੀ ਗੱਲ ਨਹੀਂ ਕੀਤੀ। ਮੈਂ ਫਿਰ ਕੀ ਕਿਹਾ? ਮੈਂ ਕਿਹਾ ਹਿੰਦੂ ਵੋਟ ਬੈਂਕ ਵੰਡਿਆ ਨਹੀਂ ਜਾਣਾ ਚਾਹੀਦਾ। ਹਿੰਦੂ ਵੋਟ ਬੈਂਕ ਜਿਹੜਾ ਸਾਡਾ 23% ਹੈ, ਇੱਕ ਪਾਰਟੀ ਨੂੰ ਭੁਗਤ ਜਾਵੇ, ਜਿਹੜੀ ਮਰਜ਼ੀ ਪਾਰਟੀ ਨੂੰ ਭੁਗਤਾ ਦਿੱਤਾ ਜਾਵੇ।
ਮਤਲਬ ਜਿਹੜੇ ਹਿੰਦੂ ਨੇ ਇੱਕ ਪਾਸੇ ਝੁਕ ਜਾਣ, ਇਹ ਕਹਿ ਰਹੇ ਹੋ ਤੁਸੀਂ?
ਬਿਲਕੁਲ, ਇੱਕ ਮੈਂ ਕਿਹਾ 23% ਜਿਹੜਾ ਹਿੰਦੂ ਸਾਡਾ ਤਰਨਤਾਰਨ 'ਚ ਬੈਠਾ ਹੈ, ਉਹ ਆਪਣਾ ਵੋਟ ਬੈਂਕ ਇਕੱਠਾ ਕਰਕੇ, ਸਲਾਹ ਕਰਕੇ, ਆਪਸ 'ਚ ਚਰਚਾ ਕਰਕੇ ਇੱਕ ਪਾਰਟੀ ਨੂੰ ਵੋਟ ਭੁਗਤਾ ਦਿਓ ਤਾਂ ਕਿ ਉਸ ਪਾਰਟੀ ਦਾ ਕੈਂਡੀਡੇਟ ਜਿੱਤ ਕੇ ਤਰਨਤਾਰਨ ਸ਼ਹਿਰ ਦਾ ਵਿਕਾਸ ਕਰ ਸਕੇ। ਅਗਰ ਸੰਦੀਪ ਸਿੰਘ ਦਾ ਭਰਾ ਜਿੱਤਦਾ ਤਾਂ ਮਨਦੀਪ ਸਿੰਘ ਜਿੱਤਦਾ, ਤਾਂ ਉੱਥੇ ਦਾ ਯੂਥ ਦਾ ਆਈਡੀਅਲ ਕੀ ਹੋਊਗਾ? ਡੱਬ 'ਚ ਪਿਸਟਲ ਕੱਢੀ, ਕਿਸੇ ਵੀ ਆਮ ਬੰਦੇ ਦਾ ਕਤਲ ਕਰ ਦਿੱਤਾ। ਇਹ ਤਾਂ ਨਹੀਂ ਹੋਊਗਾ ਨਾ। ਤਰਨਤਾਰਨ ਸ਼ਹਿਰ ਦੇ ਲੋਕ ਇਹ ਤਾਂ ਨਹੀਂ ਚਾਹਣਗੇ ਵੀ ਉਹਨਾਂ ਦਾ ਆਈਡੀਅਲ ਇੱਕ ਗੈਂਗਸਟਰ ਕਾਤਲ ਦਾ ਭਰਾ ਬਣੇ। ਤਰਨਤਾਰਨ ਸ਼ਹਿਰ ਦੇ ਲੋਕ ਇਹ ਤਾਂ ਨਹੀਂ ਚਾਹਣਗੇ ਵੀ ਸਾਡਾ ਸ਼ਹਿਰ ਦਾ ਨੇਤਰਤਵ ਇੱਕ ਕਾਤਲ ਦਾ ਪਰਿਵਾਰ ਕਰੇ। ਨਹੀਂ ਚਾਹੂਗੇ ਨਾ। ਹਰ ਵਿਅਕਤੀ ਚਾਹੁੰਦਾ ਵੀ ਮੇਰੇ ਸ਼ਹਿਰ ਦਾ ਵਿਕਾਸ ਹੋਵੇ, ਮੇਰੇ ਯੂਥ ਦਾ ਵਿਕਾਸ ਹੋਵੇ, ਮੇਰੇ ਨੌਜਵਾਨ, ਮੇਰੇ ਮਾਂ ਇਹ ਵੀ ਚਾਹੇਗੀ ਵੀ ਮੇਰਾ ਬੱਚਾ ਅੱਛੀ ਜਗ੍ਹਾ ਤੇ ਜਾਵੇ, ਮੇਰਾ ਬੱਚਾ ਅੱਛੀ ਰਾਹ ਪਕੜੇ। ਕੋਈ ਵੀ ਮਾਂ ਨਹੀਂ ਚਾਹੂਗੀ ਵੀ ਮੇਰਾ ਬੱਚਾ ਗੈਂਗਸਟਰ ਬਣੇ, ਮੇਰਾ ਬੱਚਾ ਅੱਤਵਾਦੀ ਬਣੇ, ਕਿਉਂਕਿ ਲੋਕਾਂ ਨੇ ਅੱਤਵਾਦ ਝੇਲਿਆ।
ਨਹੀਂ
ਤਰਨਤਾਰਨ ਸ਼ਹਿਰ ਦੇ ਲੋਕਾਂ ਨੇ ਬੜਾ ਉੱਥੇ ਅੱਤਵਾਦ ਝੇਲਿਆ। ਛੋਟੇ ਛੋਟੇ ਬੱਚੇ ਹੱਥਾਂ ਦੇ ਵਿੱਚ AK-47 ਲੈ ਕੇ ਮਾਸੂਮ ਲੋਕਾਂ ਦਾ ਕਤਲ ਕਰਦੇ ਸੀਗੇ, ਫਰੋਤੀਆਂ ਮੰਗਦੇ ਸੀਗੇ। ਤਰਨਤਾਰਨ ਸ਼ਹਿਰ ਦੇ ਲੋਕ ਦੁਬਾਰਾ ਕਦੇ ਨਹੀਂ ਚਾਹਣਗੇ ਵੀ ਸਾਡਾ ਸ਼ਹਿਰ ਫਿਰ 1980 ਤੋਂ 1990 ਵਾਲਾ ਕਾਲਾ ਦੌਰ ਦਿਖੇ।
ਨਹੀਂ, ਤੁਸੀਂ ਬੜੇ ਵੱਡੇ ਵੱਡੇ ਇਲਜ਼ਾਮ ਲਾਏ ਵੀ ਫਿਰੌਤੀਆਂ ਮੰਗੀਆਂ ਜਾਂਦੀ ਸੀ ਤਰਨ ਤਾਰਨ ਸ਼ਹਿਰ ਦੇ ਵਿੱਚ। ਕੋਈ ਇੱਦਾਂ ਦਾ ਕੋਈ ਕਾਨੂੰਨੀ ਪ੍ਰਕਿਰਿਆ ਹੈ, ਕੋਈ ਕਾਨੂੰਨ ਦੇ ਵਿੱਚ ਇੱਦਾਂ ਦਾ ਹੈ ਸਿਸਟਮ ਵੀ ਕਿਸੇ ਨੇ ਦਿੱਤੀ ਹੋਵੇ ਫਿਰੌਤੀ ਤੇ ਕੋਈ ਬੰਦਾ ਮਾਰਿਆ ਹੋਵੇ?
ਜਿਨ੍ਹਾਂ ਨੇ ਮੇਰੀ ਗੱਲ ਸੁਣੋ, ਜਿਨ੍ਹਾਂ ਨੇ ਉੱਥੇ ਤਰਨਤਾਰਨ ਸ਼ਹਿਰ ਕੀ ਪੂਰੇ ਪੰਜਾਬ ਦੀ ਗੱਲ ਕਰੋ, ਅਗਰ ਜਿਨ੍ਹਾਂ ਲੋਕਾਂ ਨੇ ਪੰਜਾਬ 'ਚ ਅੱਤਵਾਦ ਦਾ ਕਾਲਾ ਦੌਰ ਦੇਖਿਆ, ਉਹਨਾਂ ਨੂੰ ਪਤਾ ਨਾ ਵੀ ਪਹਿਲਾਂ ਕੀ ਹੁੰਦਾ ਸੀਗਾ, ਹੱਥ 'ਚ AK-47 ਫੜ ਕੇ ਜਿਹਦੇ ਮਰਜ਼ੀ ਲਾਲੇ ਦੇ ਸਿਰ ਦੇ ਉੱਤੇ ਲਾ ਦੇਣੀ, ਲਿਆ ਵੀ ਫੰਡ ਪੈਸੇ ਲਿਆ ਦੇ। ਹੁੰਦਾ ਨਹੀਂ ਹੁੰਦਾ ਰਿਹਾ? ਬਿਲਕੁਲ। ਮੇਰੇ ਖੁਦ ਰਿਸ਼ਤੇਦਾਰ ਦਾ, ਮੇਰਾ ਰਿਸ਼ਤੇਦਾਰ 'ਚ ਮੇਰਾ ਭਰਾ ਲੱਗਦਾ, ਉਹਨੂੰ ਅਗਵਾ ਕਰਕੇ ਲੈ ਗਏ ਸੀ, ਉਹ ਪੈਸੇ ਦੇ ਕੇ ਛੁਡਾਇਆ ਸੀ ਅਸੀਂ ਉਦੋਂ। ਇੱਦਾਂ ਦੀ ਕਿਹੜੀ ਗੱਲ ਕਰਦੇ ਹੋ? ਲੋਕ ਨਹੀਂ ਚਾਹੁੰਦੇ ਵੀ ਸਾਡੇ ਸ਼ਹਿਰ ਦਾ ਕੋਈ ਨੇਤਰਤਵ ਕਿਸੇ ਕਾਤਲ ਪਰਿਵਾਰ ਦਾ ਵਿਅਕਤੀ ਕਰੇ। ਸਵਾਲ ਇੱਕੋ ਹੀ ਆ, ਫਿਰ ਮੈਂ ਫਿਰ ਕਹਿੰਦਾ, ਪੰਜਾਬ ਦਾ ਕਲਚਰ ਕਿੱਥੇ ਜਾ ਰਿਹਾ? ਕਿਆ ਕੋਈ ਚਾਹੇਗਾ ਵੀ ਸਾਡੇ ਪੰਜਾਬ ਦਾ ਕਲਚਰ ਐਸਾ ਬਣੇ, ਕੋਈ ਗੈਂਗਸਟਰ ਬਣੇ? ਸੰਦੀਪ ਦਾ ਭਰਾ ਮਨਦੀਪ ਕੀ ਕਹਿੰਦਾ ਪਿਆ?
ਨਹੀਂ, ਕੌਣ ਕਹਿ ਰਿਹਾ ਵੀ ਗੈਂਗਸਟਰ ਬਣਨਾ? ਕੋਈ ਭਾਈ ਮਨਦੀਪ ਸਿੰਘ ਕਹਿ ਰਿਹਾ ਜਾਂ ਭਾਈ ਅੰਦਰ ਜਿਹੜਾ ਸੰਦੀਪ ਸਿੰਘ ਉਹ ਕਹਿ ਰਿਹਾ?
ਤੁਸੀਂ ਗੱਲ ਸੁਣੋ ਨਾ, ਸੰਦੀਪ ਦਾ ਭਰਾ ਮਨਦੀਪ ਕੀ ਕਹਿ ਰਿਹਾ, ਇੱਕ ਇੰਟਰਵਿਊ 'ਚ ਕਹਿ ਰਿਹਾ, ਕਹਿੰਦਾ ਵੀ ਪੰਜਾਬ ਦੇ ਹਾਲਾਤ ਦੇਖੋ ਕੀ ਬਣੇ ਫਿਰਦੇ ਨੇ, ਵੀ ਜਿਹਦਾ ਦਿਲ ਕਰਦਾ ਡੱਬ 'ਚ ਪਿਸਟਲ ਕੱਢਦਾ, ਬੰਦੇ ਦਾ ਕਤਲ ਕਰ ਦਿੰਦਾ।
ਕੌਣ ਕਹਿ ਰਿਹਾ ਗੈਂਗਸਟਰ ਬਣੋ?
ਉਹਦੇ ਭਰਾ ਨੇ ਕੀ ਕੀਤਾ? ਸਰੇਆਮ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਧਰਨੇ ਤੇ ਬੈਠੇ ਸੁਧੀਰ ਸੂਰੀ ਦੇ ਉੱਤੇ ਗੋਲੀਆਂ ਮਾਰ ਕੇ ਜਾਨਲੇਵਾ ਹਮਲਾ ਕੀਤਾ, ਉਹਦਾ ਕਤਲ ਕੀਤਾ। ਦੱਸੋ, ਸਜ਼ਾ ਹੋਈ?
ਪਰ ਸਜ਼ਾ ਵੀ ਹੋਈ ਉਹਨੂੰ, ਭੁਗਤ ਰਿਹਾ ਸਜ਼ਾ।
ਉਹ ਅੰਦਰ ਬਹਿ ਕੇ ਕਿਹੜਾ ਸੁਧਰ ਗਿਆ ਉਹ? ਉਹ ਕਿਹੜਾ ਅੰਦਰ ਬਹਿ ਕੇ ਸੁਧਰ ਗਿਆ? ਅੰਦਰ ਬਹਿ ਕੇ ਸੁਧਰਿਆ ਤਾਂ ਨਹੀਂ ਨਾ ਉਹ। ਫਿਰ ਉਹਨੇ ਅੰਦਰ ਜਾ ਕੇ ਜੇਲ੍ਹ 'ਚ ਬਹਿ ਕੇ ਸੂਬਾ ਸਿੰਘ, ਇੰਸਪੈਕਟਰ ਸੂਬਾ ਸਿੰਘ ਦਾ ਕਤਲ ਕਰ ਦਿੱਤਾ। ਦੱਸੋ ਨਾ ਮੇਰੀ ਗੱਲ। ਗੱਲ ਫੇਰ ਉਹੀ ਇੱਕ ਗੱਲ ਹੁੰਦੀ ਆ, ਮੈਂ ਅਗਰ ਲੁਧਿਆਣੇ ਸ਼ਹਿਰ 'ਚ ਰਹਿੰਦਾ ਨਾ, ਮੈਂ ਵੀ ਚਾਹਾਂਗਾ ਮੇਰੇ ਸ਼ਹਿਰ ਦਾ ਨੇਤਰਤਵ ਕੋਈ ਸਾਫ਼ ਸੁਥਰਾ ਆਮ ਆਦਮੀ ਕਰੇ, ਜਿਹੜਾ ਮੇਰੇ ਸ਼ਹਿਰ ਦਾ ਵਿਕਾਸ ਕਰ ਸਕੇ। ਮੇਰੇ ਸ਼ਹਿਰ ਦਾ ਆਈਡੀਅਲ ਕੌਣ ਹੋਏਗਾ? ਇੱਕ ਆਮ ਆਦਮੀ ਜਿਹੜੇ ਮੇਰੇ ਸ਼ਹਿਰ ਦਾ ਵਿਕਾਸ ਕਰ ਸਕੇ, ਮੇਰੇ ਜਿਹੜਾ ਬੱਚਿਆਂ ਦੀ ਰਾਖੀ ਕਰ ਸਕੇ, ਜਿਹੜਾ ਮੇਰੇ ਬੱਚਿਆਂ ਨੂੰ ਅੱਛਾ ਮਾਰਗਦਰਸ਼ਨ ਕਰ ਸਕੇ, ਜਿਹੜਾ ਮੇਰੇ ਸ਼ਹਿਰ 'ਚ ਇੰਡਸਟਰੀ ਲੈ ਕੇ ਆ ਸਕੇ। ਉਹੀ ਹੋਊਗਾ ਨਾ ਮਾਰਗਦਰਸ਼ਨ। ਕਿਸੇ ਦਾ ਵੀ ਮਾਰਗਦਰਸ਼ਨ ਐਸਾ ਨਹੀਂ ਹੋਏਗਾ ਵੀ ਆ ਕੇ ਵੀ ਸਾਡਾ ਕੋਈ ਆਈਡੀਅਲ ਇੱਦਾਂ ਦਾ ਨਹੀਂ ਹੋਊਗਾ ਵੀ ਕਿਸੇ ਕਾਤਲ ਦਾ ਭਰਾ, ਕਿਸੇ ਨੇ ਕੋਈ ਉੱਠਿਆ ਕਿਸੇ VIP ਦਾ ਕਤਲ ਕੀਤਾ, ਮੁੜ ਕੇ ਕਹੇ ਜੀ ਅਸੀਂ ਪੰਥ ਦੇ ਹੀਰੋ ਹੋ ਗਏ, ਮੁੜ ਕੇ ਕਹੇ ਜੀ ਅਸੀਂ ਇਲੈਕਸ਼ਨ ਲੜ ਰਹੇ ਤਰਨਤਾਰਨ ਤੁਹਾਡੇ ਸ਼ਹਿਰ ਦੇ ਵਿੱਚੋਂ ਆ ਕੇ।
ਨਹੀਂ, ਇਹ ਗੱਲ ਤੁਸੀਂ ਪਹਿਲਾਂ ਕਿੱਦਾਂ ਕਹਿ ਤੀ ਵੀ ਜੇ ਭਾਈ ਮਨਦੀਪ ਸਿੰਘ ਜਿੱਤਦਾ ਤੇ ਉਹ ਕੰਮ ਨਹੀਂ ਕਰਾ ਪਾਏਗਾ ਜਾਂ ਕੰਮ ਨਹੀਂ ਕਰੇਗਾ? ਇਹ ਤਾਂ ਹਜੇ ਜਿੱਤੂਗਾ, ਲੋਕ ਫਤਵਾ ਦੇਣਗੇ, ਫਿਰ ਉਸ ਤੋਂ ਬਾਅਦ ਹੀ ਪਤਾ ਲੱਗੇਗਾ ਨਾ।
ਉਹਦੀ ਦੇਖੋ ਉਹਨਾਂ ਦੇ ਉਸ ਤੁਸੀਂ ਸਮਝੋ ਨਾ ਉਸ ਪਰਿਵਾਰ ਦੀ ਸੋਚ ਕੀ ਹੈ। ਬੰਦਾ ਕਹੇ ਗਲਤੀ ਨਾਲ ਜੋਸ਼ 'ਚ ਆ ਕੇ ਇੱਕ ਵਿਅਕਤੀ ਦਾ ਕਤਲ ਕਰਤਾ, ਬੰਦੇ ਨੇ ਗਲਤੀ ਕਰ ਲਈ, ਦੁਬਾਰਾ ਫਿਰ ਉਹ ਜੇਲ੍ਹ 'ਚ ਬਹਿ ਕੇ ਕਤਲ ਕਰ ਰਿਹਾ, ਦਾ ਮਤਲਬ ਉਹਦੀ ਮੈਂਟੈਲਿਟੀ ਕੀ ਹੋਗੀ? ਦੂਜਾ ਕਹੇ ਉਹਦਾ ਭਰਾ ਵੀ ਕੀ ਕਰ ਰਿਹਾ? ਉਹਦਾ ਭਰਾ ਵੀ ਕਿਹੜਾ ਉਹਦੀ ਨਿੰਦਾ ਕਰ ਰਿਹਾ ਆਪਣੇ ਭਰਾ ਦੀ, ਸੰਦੀਪ ਸਿੰਘ ਦੀ? ਨਹੀਂ, ਉਹ ਤਾਂ ਸਾਥ ਦੇ ਰਿਹਾ, ਕਹਿੰਦਾ ਜੋ ਮੇਰੇ ਭਰਾ ਨੇ ਕੀਤਾ ਬਿਲਕੁਲ ਠੀਕ ਕੀਤਾ। ਉਹ ਤਾਂ ਆਪਣੇ ਭਰਾ ਨੂੰ ਕੌਮ ਦਾ ਹੀਰੋ ਕਹਿੰਦਾ ਪਿਆ। ਕਿ
ਨਹੀਂ, ਹੁਣ ਤੁਸੀਂ ਗੱਲ ਕੀਤੀ ਹੈ ਸੂਬਾ ਸਿੰਘ ਦੀ ਲੈ ਕੇ, ਪਹਿਲਾਂ ਵੀ ਅੱਜ ਤੋਂ ਤੁਸੀਂ ਥੋੜ੍ਹੀ ਦੇਰ ਪਹਿਲਾਂ ਵੀ ਤੁਸੀਂ ਗੱਲ ਕੀਤੀ ਸੂਬਾ ਸਿੰਘ ਨੂੰ ਲੈ ਕੇ, ਮੀਡੀਆ ਦੇ ਉੱਤੇ ਵੀਡੀਓ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਤੁਹਾਡੇ ਵੱਲੋਂ ਗੱਲਾਂ ਕੀਤੀਆਂ ਵੀ ਅਸੀਂ ਉਹਦਾ ਸੰਸਕਾਰ ਵੀ ਕਰਾਂਗੇ ਜਾਂ ਉਹਨੂੰ ਸ਼ਰਧਾਂਜਲੀ ਸਭਾ ਵੀ ਉਹਦੇ ਲਈ ਅਰੇਂਜ ਕਰਾਂਗੇ, ਪਰ ਹੋਇਆ ਕੁਝ ਵੀ ਨਹੀਂ, ਸਭ ਕੁਝ ਹੋ ਗਿਆ, ਸ਼ਿਵ ਸੈਨਾ ਨੇ ਫਿਰ ਉੱਥੇ ਬੈਕਫੁੱਟ 'ਤੇ ਆ ਗਈ।
ਸੰਸਕਾਰ ਕਰਾਂਗੇ। ਸੋ ਦੇਖੋ, ਅਸੀਂ ਦੇਖੋ ਬਿਲਕੁਲ ਇੱਕ ਗੱਲ ਪਹਿਲਾਂ ਵੀ ਕਲੀਅਰ ਕੀਤੀ ਸੀ ਹਿੰਦੂ ਜਾਗੋ ਕਮੇਟੀ ਵੱਲੋਂ ਵੀ ਅਗਰ ਉਹਦਾ ਪਰਿਵਾਰ, ਸੂਬਾ ਸਿੰਘ ਦਾ ਪਰਿਵਾਰ ਅਗਰ ਉਹ ਸੰਸਕਾਰ ਨਹੀਂ ਕਰਨਾ ਚਾਹੁੰਦਾ ਕਿਸੇ ਰੋਸ ਸਰੂਪ ਜਾਂ ਕਿਸੇ ਹੋਰ ਕਰਕੇ, ਤਾਂ ਹਿੰਦੂ ਜਾਗੋ ਕੋਰ ਕਮੇਟੀ ਸੂਬਾ ਸਿੰਘ ਜੀ ਦਾ ਸੰਸਕਾਰ ਕਰੇਗੀ ਤੇ ਸ਼ਰਧਾਂਜਲੀ ਸਭਾ ਕਰੇਗੀ।
ਉਹਦੇ ਪਰਿਵਾਰ ਨੇ ਉਹਦਾ ਸੰਸਕਾਰ ਕੀਤਾ। ਸ਼ਰਧਾਂਜਲੀ ਸਭਾ ਜਿਹੜੀ ਅਸੀਂ ਕਹੀ ਹੈ, ਉਹ ਅਸੀਂ ਕਰਨ ਜਾ ਰਹੇ ਹਾਂ ਜੀ।
ਹਜੇ ਵੀ ਕਰਨ ਜਾ ਰਹੇ ਹੋ?
ਬਿਲਕੁਲ ਕਰਨੀ ਇਸ ਤੋਂ ਉਹ ਤਾਂ ਕਰਨੀ ਹੀ ਕਰਨੀ ਹੈ ਨਾ। ਸੰਸਕਾਰ ਤਾਂ ਇੱਕੋ ਬੰਦਾ ਹੀ ਕਰੂਗਾ ਨਾ ਇੱਕ ਵਾਰੀ ਉਹਨਾਂ ਦਾ। ਸ਼ਰਧਾਂਜਲੀ ਸਭਾ ਤਾਂ ਚਾਹੇ ਤੁਸੀਂ 10 ਕਰ ਲਓ। ਅਸੀਂ ਸੰਗਰੂਰ ਦੇ ਵਿੱਚ ਵੀ ਸ਼ਰਧਾਂਜਲੀ ਸਭਾ ਕਰਨ ਜਾ ਰਹੇ ਹਾਂ, ਪਟਿਆਲੇ ਵਿੱਚ ਵੀ ਕਰਨ ਜਾ ਰਹੇ ਸ਼ਰਧਾਂਜਲੀ ਸਭਾ, ਅੰਮ੍ਰਿਤਸਰ 'ਚ ਵੀ ਕਰਨ ਜਾ ਰਹੇ ਹਾਂ, ਲੁਧਿਆਣੇ ਸ਼ਹਿਰ 'ਚ ਵੀ ਉਹਨਾਂ ਦੀ ਸ਼ਰਧਾਂਜਲੀ ਸਭਾ ਕਰਨ ਜਾ ਰਹੇ ਹਾਂ ਅਸੀਂ।
ਨਹੀਂ, ਕਹਿਣੇ ਕਥਨੀ ਤੁਹਾਡਾ ਫਰਕ ਹੋ ਜਾਂਦਾ, ਕਹਿ ਜਾਂਦੇ ਹੋ ਤੁਸੀਂ ਪਰ ਹੁੰਦਾ ਹੈ ਨਹੀਂ, ਕਿਉਂਕਿ ਸੰਸਕਾਰ ਵੀ ਲੰਘ ਗਿਆ। ਹੁਣ ਤੁਸੀਂ ਕਹਿੰਦੇ ਸ਼ਰਧਾਂਜਲੀ ਸਭਾ ਕਰੀਏ, ਕੀ ਇਹ ਕਿ ਇਹ ਕਿਤੇ ਰਾਜਨੀਤਿਕ ਸਟੰਟ ਤਾਂ ਨਹੀਂ ਵੀ ਹਾਈਲਾਈਟ ਰਹਿਣਾ, ਖਬਰਾਂ 'ਚ ਰਹਿਣਾ, ਵੀ ਇੱਦਾਂ ਦਾ ਬਿਆਨ ਦੇ ਦਿਓ ਵੀ ਸ਼ਿਵ ਸੈਨਾ?
ਇੱਦਾਂ ਨਾ ਗੱਲ ਕਰੋ। ਅਗਰ ਉਹਦਾ ਪਰਿਵਾਰ, ਇੱਕ ਮਿੰਟ, ਪੱਤਰਕਾਰ ਸਾਹਿਬ, ਅਗਰ ਇੱਦਾਂ ਦੀ ਗੱਲ ਹੁੰਦੀ ਤਾਂ ਹਿੰਦੂ ਪੰਚਾਇਤ ਵੀ ਤਰਨਤਾਰਨ ਸ਼ਹਿਰ 'ਚ ਕਹੀ ਸੀ ਕਰਾਂਗੇ। ਲੋਕਾਂ ਨੇ ਬੜੀ ਸੋਸ਼ਲ ਮੀਡੀਆ 'ਤੇ ਧਮਕੀਆਂ ਦਿੱਤੀਆਂ ਵੀ ਆ ਕੇ ਦਿਖਾਓ, ਵੜ ਕੇ ਦਿਖਾਓ। ਤਾਂ ਹਿੰਦੂ ਜਾਗੋ ਕੋਰ ਕਮੇਟੀ ਨੇ ਉੱਥੇ ਹਿੰਦੂ ਪੰਚਾਇਤ ਕੀਤੀ ਜਾਂ ਨਹੀਂ ਕੀਤੀ? ਇਹ ਨਾ ਸਮਝੋ, ਅਗਰ ਤੁਹਾਨੂੰ ਕਹਿ ਤਾਂ ਸ਼ਰਧਾਂਜਲੀ ਸਭਾ ਕਰਾਂਗੇ ਤਾਂ ਕਰਾਂਗੇ।
ਨਹੀਂ, ਇਹ ਤਾਂ ਪੰਜਾਬ ਹੈ, ਕਿਤੇ ਵੀ ਟੰਡਨ ਸਾਹਿਬ, ਕਿਤੇ ਵੀ ਤੁਸੀਂ ਆ ਜਾ ਸਕਦੇ ਹੋ, ਤੁਹਾਨੂੰ ਆਜ਼ਾਦੀ ਹੈ, ਕੋਈ ਤੁਹਾਨੂੰ ਰੋਕ ਨਹੀਂ ਸਕਦਾ। It means ਇਹ ਥੋੜ੍ਹਾ ਵੀ ਹੁਣ ਜਿਮਨੀ ਚੋਣ ਉੱਥੇ ਤਰਨ ਤਾਰਨ ਦੀ ਆ ਗਈ ਤਾਂ ਤੁਸੀਂ ਉੱਥੇ ਹਿੰਦੂ ਪੰਚਾਇਤ ਕਰ ਲਈ, ਤੁਹਾਨੂੰ ਰੋਕਿਆ ਗਿਆ ਜਾਂ ਤੁਹਾਨੂੰ ਕੋਈ ਟਾਰਗੇਟ ਕੀਤਾ ਗਿਆ। ਉਹ ਤਾਂ ਪੰਜਾਬ ਹੈ, ਤੁਸੀਂ ਜਿੱਥੇ ਮਰਜ਼ੀ ਜਾ ਕੇ ਕੰਮ ਕਰ ਸਕਦੇ ਹੋ।
ਸੋਸ਼ਲ ਮੀਡੀਆ ਤੇ ਕੱਟੜਵਾਦੀਆਂ ਦੁਆਰਾ ਬੜੀਆਂ ਥ੍ਰੈਟਸ ਦਿੱਤੀਆਂ ਜਾ ਰਹੀਆਂ ਸੀ, ਵੜ ਕੇ ਦਿਖਾਓ ਤਰਨਤਾਰਨ ਸ਼ਹਿਰ ਦੇ ਵਿੱਚ, ਤੁਸੀਂ ਆ ਕੇ ਦਿਖਾਓ, ਤੁਹਾਨੂੰ ਵਾਪਸ ਨਹੀਂ ਜਾਣ ਦੇਣਾ। ਤਾਂ ਹਿੰਦੂ ਜਾਗੋ ਕੋਰ ਕਮੇਟੀ ਦੁਆਰਾ ਉਹਨਾਂ ਦਾ ਚੈਲੰਜ ਕਬੂਲ ਕਰਦੇ ਹੋਏ ਉੱਥੇ ਹਿੰਦੂ ਪੰਚਾਇਤ ਕੀਤੀ ਕਿ ਨਹੀਂ ਕੀਤੀ? ਕੀਤੀ ਨਾ। ਹੁਣ ਇੱਦਾਂ ਹੀ ਅਗਰ ਇਸ ਗੱਲ ਨੂੰ ਚੈਲੰਜ ਨਾ ਲਈਓ। ਸੁਬਾ ਸਿੰਘ ਜੀ ਦਾ ਅਸੀਂ ਅਗਰ ਕਿਹਾ ਵੈ ਸ਼ਰਧਾਂਜਲੀ ਸਭਾ ਅਸੀਂ ਕਰਨੀ ਹੈ ਤਾਂ ਕਰਨੀ ਹੈ, ਬਿਲਕੁਲ ਕਰਨੀ ਹੈ। ਜਲਦੀ ਡੇਟ ਅਨਾਉਂਸ ਕਰ ਦਿੱਤੀ ਜਾਏਗੀ।
ਕੋਈ ਡੇਟ ਨਿਰਧਾਰਿਤ ਕੀਤੀ ਹੈ ਨੇੜੇ ਤੇੜੇ ਕੋਈ ਕਿਤੇ?
ਬਿਲਕੁਲ ਜਲਦੀ ਡੇਟ ਅਨਾਉਂਸ ਕਰ ਦਿੱਤੀ ਜਾਏਗੀ। ਇਹ Taran Taran Election ਚੱਲ ਰਹੇ ਨੇ, ਉਧਰ ਸਾਡੀ ਸਾਰੀ ਟੀਮਾਂ ਲੱਗੀਆਂ ਹੋਈਆਂ ਨੇ। ਕਿਤੇ ਗਲਤੀ ਦੇ ਨਾਲ ਵੀ ਸੰਦੀਪ ਦਾ ਭਰਾ ਮਨਦੀਪ ਨਾ ਜਿੱਤ ਜਾਵੇ, ਅਸੀਂ ਉੱਥੇ ਭਰਾਵਾਂ ਨੂੰ ਅਵੇਅਰ ਕਰ ਰਹੇ ਹਾਂ। ਉਸ ਤੋਂ ਬਾਅਦ ਡੇਟ ਨਾਲ ਹੀ ਅਨਾਉਂਸ ਕਰ ਦਿੱਤੀ ਜਾਏਗੀ।
ਤੁਸੀਂ ਬਾਰ-ਬਾਰ ਜ਼ਿਕਰ ਕਰਦੇ ਹੋ ਹਿੰਦੂ ਪੰਚਾਇਤ ਦਾ, ਹਿੰਦੂ ਪੰਚਾਇਤ ਦਾ ਜਦੋਂ ਵੀ ਜ਼ਿਕਰ ਹੁੰਦਾ, ਕਈ ਵਾਰੀ ਵੀਡੀਓ ਵਿੱਚ ਲਿੱਤਾ, ਤਾਂ ਹਿੰਦੂ ਪੰਚਾਇਤ ਦੇ ਆਖਿਰਕਾਰ ਕੰਮ ਕੀ ਨੇ ਪੰਜਾਬ ਦੀ ਪ੍ਰਗਤੀ ਲਈ, ਪੰਜਾਬ ਦੇ ਲਈ ਚੰਗੇ ਮਾਹੌਲ ਦੇ ਲਈ, ਜਾਂ ਜੋ ਹਿੰਦੂਆਂ ਦੇ ਲੜਕੇ ਲੜਕੀਆਂ ਨੇ ਜਿਹੜੇ ਗਰੀਬੀ ਲੈਵਲ ਤੋਂ ਨੀਚੇ ਨੇ, ਉਹਨਾਂ ਲਈ ਕੋਈ ਇੱਦਾਂ ਦੀ ਕੋਈ ਸਿਸਟਮ ਬਣਾਇਆ ਹਿੰਦੂ ਪੰਚਾਇਤ? ਆਖਿਰ ਕੰਮ ਕੀ ਨੇ ਹਿੰਦੂ ਪੰਚਾਇਤ ਦੇ?
ਹਿੰਦੂ ਪੰਚਾਇਤ ਅੱਜ ਤੱਕ ਪੰਜਾਬ 'ਚ 5 ਵਾਰੀ ਹੋਈ ਹੈ ਜੀ। 3 ਕੁ ਵਾਰੀ ਲੁਧਿਆਣੇ ਕਰਾਈ ਗਈ ਹੈ, ਇੱਕ ਵਾਰੀ ਜਲੰਧਰ ਕਰਾਈ ਗਈ, ਇੱਕ ਵਾਰੀ Taran Taran ਕਰਾਈ ਗਈ ਹੈ। ਜਦੋਂ ਜਦੋਂ ਵੀ ਸਾਡੇ ਧਰਮ ਦੇ ਉੱਤੇ ਭੀੜ ਪਈ ਹੈ, ਸਮਾਜ ਦੇ ਉੱਤੇ ਭੀੜ ਪਈ ਹੈ, ਤਾਂ ਸਮਾਜ ਨੂੰ ਇਕੱਠਾ ਕਰਕੇ ਹਿੰਦੂ ਪੰਚਾਇਤ ਕੀਤੀ ਗਈ ਹੈ। ਹਿੰਦੂ ਪੰਚਾਇਤ ਦਾ ਇਹੀ ਕੰਮ ਹੈ, ਅਗਰ ਕੋਈ ਸਾਡੇ ਸਮਾਜ ਦੇ ਵਿੱਚ ਕੋਈ ਕੁਰੀਤੀ ਪੈਂਦੀ ਹੈ, ਕੋਈ ਸਾਡੇ ਸਮਾਜ ਦਾ ਹਨਨ ਕਰਦਾ, ਅਗਰ ਜਿਵੇਂ ਪਿੱਛੇ ਜਿਹੇ ਸਾਡੇ ਇੱਥੇ ਲੁਧਿਆਣੇ ਸ਼ਹਿਰ 'ਚ ਕਾਰਪੋਰੇਸ਼ਨ ਦੁਆਰਾ ਅਵੈਧ ਨਿਰਮਾਣ ਤੋੜਨ ਦੀ ਆੜ ਦੇ ਵਿੱਚ ਮੰਦਰ ਤੋੜ ਦਿੱਤਾ ਗਿਆ ਸੀਗਾ, ਉਹਦੇ ਲਈ ਬੜਾ ਵੱਡਾ ਸੰਘਰਸ਼ ਕੀਤਾ ਗਿਆ। ਉਦੋਂ ਵੀ ਸਾਰੇ ਲੁਧਿਆਣੇ ਸ਼ਹਿਰ ਦੀ ਹਿੰਦੂ ਸੰਸਥਾਵਾਂ ਨੇ ਮਿਲ ਕੇ ਲੁਧਿਆਣੇ ਸ਼ਹਿਰ ਵਿੱਚ ਹਿੰਦੂ ਪੰਚਾਇਤ ਬੁਲਾਈ ਤੇ ਉਸ ਤੋਂ ਬਾਅਦ ਨਗਰ ਨਿਗਮ ਤੋਂ ਜਗ੍ਹਾ ਲੈ ਕੇ ਉੱਥੇ ਭਗਵਾਨ ਭੋਲੇਨਾਥ ਦਾ ਘਰ ਦਾ ਨਿਰਮਾਣ ਕੀਤਾ ਅਸੀਂ ਲੋਕਾਂ ਨੇ, ਅਸੀਂ ਸਾਰਿਆਂ ਨੇ, ਸਾਰੇ ਲੁਧਿਆਣੇ ਵਾਸੀਆਂ ਨੇ ਮਿਲ ਕੇ ਕੀਤਾ।
ਨਹੀਂ, ਹੁਣ Taran Taran ਦੀ ਤੁਸੀਂ ਗੱਲ ਕੀਤੀ, Taran Taran ਦਾ ਤੁਸੀਂ ਐਨਾਲਿਸਿਸ ਕਰਕੇ ਆਏ ਹੋ, ਉੱਥੇ ਜਾ ਕੇ ਵੀ ਆਏ ਹੋ, ਉੱਥੇ ਗੱਲਬਾਤ ਵੀ ਕਰਕੇ ਆਏ ਹੋ ਲੋਕਾਂ ਨਾਲ, ਵੋਟਰਸ ਨੂੰ ਵੀ ਮਿਲ ਕੇ ਆਏ ਹੋ, ਲੋਕਾਂ ਨੂੰ ਜਾਗਰੂਕ ਵੀ ਕਰਕੇ ਆਏ ਹੋ। ਕੀ ਲੱਗਦਾ ਮਾਹੌਲ, Taran Taran ਦੇ ਲੋਕ ਤੁਹਾਡੀ ਗੱਲ ਨੂੰ ਜਿਹੜਾ ਸੀਰੀਅਸਲੀ ਲੈਣਗੇ?
ਮਨਦੀਪ ਸਿੰਘ ਦੀ ਜ਼ਮਾਨਤ ਜ਼ਬਤ ਹੋ ਗਈ।
ਨਹੀਂ, ਤੁਹਾਡੀ ਗੱਲ ਨੂੰ ਸੀਰੀਅਸਲੀ ਲੈਣਗੇ?
ਮੈਂ ਹੀ ਕਹਿ ਰਿਹਾ, ਮਨਦੀਪ ਸਿੰਘ ਦੀ ਜ਼ਮਾਨਤ ਜ਼ਬਤ ਹੋ ਗਈ।
ਅੱਛਾ, ਦਾਅਵਾ ਕਹਿ ਰਹੇ, ਦਾਅਵੇ ਨਾਲ ਕਹਿ ਰਹੇ।
ਇਹ ਬਿਲਕੁਲ ਦਾਅਵੇ ਨਾਲ ਕਹਿ ਰਿਹਾ, ਸੰਦੀਪ ਸਿੰਘ ਦੇ ਭਰਾ ਮਨਦੀਪ ਸਿੰਘ ਦੀ Taran Taran ਸ਼ਹਿਰ ਦੇ ਵਿੱਚ ਉਪ ਚੁਣਾਵ ਦੇ ਵਿੱਚ ਜ਼ਮਾਨਤ ਜ਼ਬਤ ਹੋਏਗੀ।
ਮਤਲਬ ਤੁਹਾਡੀ ਗੱਲ Taran Taran ਵਾਲੇ ਮੰਨ ਲੈਣਗੇ ਲੋਕ?
ਮੈਂ ਤਾਂ ਆਪਣੇ ਸਮਾਜ ਨੂੰ ਅਪੀਲ ਕਰਨ ਆਇਆ, ਜਿਹੜੇ ਸਮਾਜ ਨੂੰ ਪਿਆਰ ਕਰਦੇ ਨੇ ਜਾਂ ਪੰਜਾਬ ਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਅਪੀਲ ਕਰਨ ਆਇਆ। ਮੈਂ ਕੱਟੜਵਾਦੀਆਂ ਨੂੰ ਅਪੀਲ ਨਹੀਂ ਕੀਤੀ। ਉਹ ਜਿੰਨੇ ਖੁੱਲ੍ਹ ਕੇ ਚੱਲਦੇ ਪਏ ਮਨਦੀਪ ਸਿੰਘ ਦੇ ਨਾਲ ਚੱਲਣਾ, ਚੱਲਦੇ ਰਹਿਣ, ਕੋਈ ਫਰਕ ਨਹੀਂ ਪੈਂਦਾ। ਪਰ ਆਮ ਆਦਮੀ ਪੰਜਾਬ ਦੇ ਇਹੀ ਚਾਹੁੰਦਾ ਵੀ ਮੇਰੇ ਇਲਾਕੇ ਦੇ ਵਿੱਚ, ਮੇਰੇ ਸ਼ਹਿਰ ਦੇ ਵਿੱਚ, ਮੇਰੇ ਪੰਜਾਬ ਦੇ ਵਿੱਚ ਸ਼ਾਂਤੀ ਬਹਾਲ ਰਹੇ।
ਬਹੁਤ ਬਹੁਤ ਧੰਨਵਾਦ। ਸੋ ਇਹ ਸੀਗੇ ਟੰਡਨ ਸਾਹਿਬ, ਅੱਜ ਇਹ ਲੁਧਿਆਣੇ ਬੈਠੇ ਨੇ ਆਪਣੇ ਆਫਿਸ ਦੇ ਵਿੱਚ। ਹਾਲਾਂਕਿ ਤਰਨ ਤਾਰਨ ਦਾ ਜਿਹੜਾ ਮਾਹੌਲ ਆ ਉਹ ਗਰਮਾਇਆ ਹੈ ਪੂਰੀ ਤਰ੍ਹਾਂ, ਕਿਉਂਕਿ ਇਲੈਕਸ਼ਨ ਦੇ ਦਿਨ ਥੋੜ੍ਹੇ ਰਹਿ ਗਏ ਨੇ। ਇਹਨਾਂ ਦਾ ਕਹਿਣਾ ਵੀ ਇਹਨਾਂ ਦੀਆਂ ਟੀਮਾਂ ਜਿਹੜੀਆਂ ਉਹ ਉੱਥੇ ਲੱਗੀਆਂ ਹੋਈਆਂ ਔਰ ਲੋਕਾਂ ਨੂੰ ਜਾਗਰੂਕ ਕਰ ਰਹੀਆਂ ਵੀ ਵੋਟ ਕਿਸ ਆਦਮੀ ਨੂੰ ਪਾਈ ਜਾਵੇ, ਕਿਸ ਵੋਟਰ ਨੂੰ ਪਾਈ ਜਾਵੇ। ਬਾਕੀ ਇਹਨਾਂ ਨੇ ਗੱਲਾਂ ਕੀਤੀਆਂ, ਆਪਣੀ ਕਮੈਂਟਾਂ ਦੇ ਵਿੱਚ ਰਾਏ ਦਿਓ ਵੀ ਕੀ ਇਹਨਾਂ ਦੀਆਂ ਗੱਲਾਂ ਜਿਹੜੀਆਂ ਇਹਨਾਂ ਨੇ ਕੀਤੀਆਂ ਉਹਨਾਂ ਤੋਂ ਤੁਸੀਂ ਸੈਟੀਸਫਾਈ ਹੁੰਦੇ ਹੋ, ਤੁਸੀਂ ਸੰਤੁਸ਼ਟ ਹੁੰਦੇ ਹੋ? ਸੋ ਇੱਦਾਂ ਦੀ ਅਪਡੇਟ ਦੇ ਲਈ ਜੁੜੇ ਰਹੋ city home news ਦੇ ਨਾਲ। ਕੈਮਰਾਮੈਨ ਵਿਕਾਸ ਦੇ ਨਾਲ ਪੰਕਜ ਭਾਰਤੀ, ਲੁਧਿਆਣਾ।
ਹਾਂਜੀ, ਬੈਠਾ ਨਹੀਂ।